ਫਾਜ਼ਿਲਕਾ ਫਿਰੋਜ਼ਪੁਰ ਰੋਡ ਮੰਡੀ ਲਾਧੂਕਾ ਵਿਖੇ ਮੌਜੂਦ ਹਾਂ, ਜਿੱਥੇ ਬਾਹਰ ਤੋਂ ਦਾਨੀ ਸੱਜਣ ਰਾਹਤ ਸਮੱਗਰੀ ਲੈ ਕੇ ਆ ਰਹੇ ਨੇ, ਵੱਖ-ਵੱਖ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਜਾ ਰਹੇ ਨੇ। ਉੱਥੇ ਹੀ ਸਾਬਕਾ ਵਿਧਾਇਕ ਦਵਿੰਦਰ ਸਿੰਘ Ghubaya ਅਤੇ ਮੌਜੂਦਾ ਐਮਪੀ ਸਰਦਾਰ ਸ਼ੇਰ ਸਿੰਘ Ghubaya ਦੀ ਟੀਮ ਵੱਲੋਂ ਜੋ ਕਿ ਇੱਥੇ ਸੇਵਾ ਕੀਤੀ ਜਾ ਰਹੀ ਹੈ, ਪੱਠਿਆਂ ਦੀ ਸੇਵਾ। ਇਹ ਕੁਝ ਵੀਰ ਆਏ ਨੇ ਘੁਰਕੇ ਪਿੰਡ ਤੋਂ, ਜੋ ਆਪਣੇ ਵਹੀਕਲ ਤੇ ਜੋ ਚਾਰਾ ਲੈ ਕੇ ਜਾ ਰਹੇ ਨੇ। ਤੇ ਇੱਧਰ ਦਵਿੰਦਰ ਸਿੰਘ Ghubaya ਦੀ ਟੀਮ ਹੈ, ਜੋ ਉਹਨਾਂ ਵੱਲੋਂ ਇਹਨਾਂ ਦੀ ਜਿਹੜੀ ਸਹਾਇਤਾ ਕੀਤੀ ਜਾ ਰਹੀ ਹੈ, ਹੈਲਪ ਕੀਤੀ ਜਾ ਰਹੀ ਹੈ। ਇਹ ਜਾਣਕਾਰੀ ਲਵਾਂਗੇ, ਸਾਡੇ ਨਾਲ ਮੌਜੂਦ ਨੇ। ਹਾਂਜੀ ਭਾਜੀ, ਆਪਣਾ ਸ਼ੁਭ ਨਾਮ ਔਰ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਜੀ ਸਰ।
ਮੈਂ Ghubaya ਟੀਮ ਦਾ ਵਰਕਰ ਹਾਂ ਜੀ।
ਜੀ।
ਇਹ ਜਿਹੜੇ ਅੱਜ ਪੱਠਿਆਂ ਦੀ ਲਗਾਤਾਰ ਸੇਵਾ ਹਰੇ ਚਾਰੇ ਦੀ ਹੋ ਰਹੀ ਹੈ, ਦਵਿੰਦਰ ਸਿੰਘ Ghubaya, ਐਕਸ MLA Fazilka, Sardar Sher Singh Ghubaya, parliament Firozpur ਔਰ ਦਿਹਾਤੀ ਪ੍ਰਧਾਨ ਸਰਦਾਰ ਸੁਰਿੰਦਰ ਕੰਬੋਜ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੀ Ghubaya ਟੀਮ ਸਾਰੀ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਕੈਂਪਾਂ ਦੇ ਵਿੱਚ, ਰਾਹਤ ਕੈਂਪਾਂ ਦੇ ਵਿੱਚ ਲੱਗੀ ਹੋਈ ਹੈ ਹਰੇ ਚਾਰੇ ਦੀ ਸੇਵਾ ਕਰਨ ਵਾਸਤੇ। ਹੋਰ ਵੀ ਕਈ ਤਰ੍ਹਾਂ ਦੀ ਸੇਵਾ ਕਰ ਰਹੇ ਹਾਂ, ਜਿਵੇਂ ਲੰਗਰ ਦੀ ਹੋ ਗਈ, ਸੁੱਕੇ ਰਾਸ਼ਨ ਦੀ ਹੋ ਗਈ, ਆਪਣੇ ਤਰਪਾਲਾਂ ਦੀ ਹੋ ਗਈ। ਜਿੱਥੇ ਵੀ ਕਿਸੇ ਵੀ ਕੈਂਪ 'ਚ ਕਿੱਥੇ ਵੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੁੰਦੀ, ਉੱਥੇ Ghubaya ਟੀਮ ਪਹੁੰਚ ਕੇ ਉੱਥੇ ਹਰੇਕ ਚੀਜ਼ ਦੀ ਪ੍ਰੋਵਾਈਡ ਕਰਾਉਂਦੀ ਹੈ।
ਜੀ। ਹੁਣ ਇਹ ਕਿੱਥੋਂ ਸੱਜਣ ਆਇਆ ਜੋ ਚਾਰਾ ਲੈਣ?
ਇਹ ਵੀਰ ਜੀ, ਇਹ ਘੁਰਕਾ ਪਿੰਡ ਹੈ ਜੀ, ਘੁਰਕੇ ਪਿੰਡ ਤੋਂ ਟਰਾਲੀ ਆ ਰਹੀ ਹੈ।
ਜੀ।
ਇੱਥੇ ਲੈ ਕੇ ਆਈ ਹੈ, ਕਿਉਂਕਿ ਜਿਹੜੀ ਸਾਡੀ ਵੱਡੀ ਟਰਾਲੀ ਹੈ, ਉਹ ਜਿਹੜੇ ਬਾਹਰੋਂ ਹੈਗੇ ਨੇ ਵਿਚਾਰੇ ਟਰੈਕਟਰ ਚਲਾਉਣ ਵਾਲੇ, ਉੱਥੇ ਰਸਤਾ ਬਹੁਤ ਬਹੁਤ ਵੱਡਾ ਵੱਡਾ ਪਾਣੀ ਹੈ ਤੇ ਰਸਤਾ ਇਹਨਾਂ ਨੂੰ ਰਸਤੇ ਦਾ ਪਤਾ ਨਹੀਂ, ਰਸਤਾ ਭਟਕ ਸਕਦੇ ਨੇ।
ਜੀ। ਜੀ।
ਅਸੀਂ ਇਹ ਜਿਹੜੇ ਲੋਕਲ ਬੰਦੇ ਨੇ, ਇਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਤੁਸੀਂ ਆਵਦੀ ਟਰਾਲੀ ਲਿਆ ਕੇ ਜਿੰਨਾ ਤੁਹਾਨੂੰ ਚਾਰਾ ਚਾਹੀਦਾ ਆਵਦੀ ਟਰਾਲੀ ਤੇ ਲੈ ਕੇ ਜਾਓ, ਕਿਉਂਕਿ ਇਹਨਾਂ ਨੂੰ ਪੂਰਾ ਰਸਤੇ ਦਾ ਪਤਾ ਹੈ ਪ੍ਰੋਪਰ, ਕਿੱਥੋਂ ਜਾਣਾ ਹੈ, ਕਿੱਥੇ ਜਾਣਾ ਹੈ।
ਜੀ। ਜੀ। ਜੀ।
ਇਹ ਢੰਗ ਨਾਲ, ਤਰੀਕੇ ਨਾਲ ਥੋੜ੍ਹਾ ਰਸਤਾ ਲੈ ਜਾਣਗੇ। ਦੁਬਾਰਾ ਫਿਰ ਇਹਨਾਂ ਨੂੰ ਕਿਹਾ ਜ਼ਰੂਰਤ ਪਵੇ ਤਾਂ ਥੋੜ੍ਹਾ ਜਿਹਾ ਫਿਰ ਲੈ ਜਾਏ ਜੀ।
ਜੀ।
ਵੀ ਜ਼ਿਆਦਾ ਵੱਡਾ ਟਰਾਲਾ ਜਾਣ ਦੀ ਦਿੱਕਤ ਆ ਰਹੀ ਹੈ ਔਰ ਪਰੇਸ਼ਾਨੀ ਆ ਰਹੀ ਹੈ, ਹੋ ਸਕਦਾ ਕਿਤੇ ਨਾ ਕਿਤੇ ਤਿਲਕ ਜਾਏ ਤੇ ਮਿਸ ਹੈਪਨਿੰਗ ਨਾ ਕੋਈ ਹੋ ਜਾਏ।
ਜੀ, ਇਸ ਤੋਂ ਬਾਅਦ ਜੋ ਵੱਡੇ ਟਰਾਲੇ ਨੇ, ਇਹ ਕਿੱਥੇ ਅੱਗੇ ਜਾ ਰਹੇ?
ਇਹ ਸਰ Ghubaya ਸਾਹਿਬ ਪਿੱਛੇ ਆ ਰਹੇ ਨੇ, ਇਹ ਦਾਣਾ ਮੰਡੀ ਅਸੀਂ ਵੰਡਣ ਜਾ ਰਹੇ ਹਾਂ ਜੀ।
ਜੀ।
100 ਕੁਆਂਟਲ ਪਿੱਛੇ ਹੈ ਜੀ, ਇਹ ਵੀ ਹੈ ਜੀ, ਇੱਕ ਪਿੱਛੇ ਹੋਰ ਟਰਾਲਾ ਆ ਰਿਹਾ ਹੈ।
ਜੀ।
ਸਾਰੀ ਦਾਣਾ ਮੰਡੀ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੋਂ ਰਾਹਤ ਕੈਂਪ ਇੱਥੇ ਲੱਗਿਆ, ਬਹੁਤ ਵੱਡਾ ਕੈਂਪ ਲੱਗਿਆ, ਇੱਥੇ ਵੰਡਣ ਜਾ ਰਹੇ ਹਾਂ।
ਜੀ।
ਫਿਰ ਵੀ ਕਿਸੇ ਚੀਜ਼ ਦੀ ਹੋਰ ਵੀ ਜ਼ਰੂਰਤ ਹੋਈ, ਕਿਉਂਕਿ ਹਰਾ ਚਾਰਾ ਜਦੋਂ ਵੀ ਅਸੀਂ ਕਿਤੇ ਵੀ ਜਾਂਦੇ ਹਾਂ ਤਾਂ ਸਾਨੂੰ ਹਰੇ ਚਾਰੇ ਦੀ ਸਮੱਸਿਆ ਦੱਸੀ ਜਾਂਦੀ ਹੈ ਵੀ ਹਰਾ ਚਾਰਾ ਨਹੀਂ ਆ ਰਿਹਾ।
ਜੀ। ਜੀ।
ਬਾਕੀ ਸੰਸਥਾ ਵੱਲੋਂ ਫੀਡ, ਸੁੱਕਾ ਰਾਸ਼ਨ, ਖਾਣ ਪੀਣ ਦਾ ਬਹੁਤ ਸੇਵਾਦਾਰ ਕਰ, ਰਾਜਨੀਤਿਕ ਸਮਾਜਿਕ ਸੇਵੀ ਵੀ ਕਰ ਰਹੇ ਨੇ, ਰਾਜਨੀਤਿਕ ਲੀਡਰ ਵੀ ਕਰ ਰਹੇ ਨੇ।
ਜੀ।
ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਹਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਜਿਹੜੀ ਇਹ ਮਾਰ ਹੈ, ਹੜ੍ਹ ਦੀ ਮਾਰ ਹੈ, ਪ੍ਰਮਾਤਮਾ ਅੱਗੇ ਹੱਥ ਜੋੜ ਕੇ ਅਰਦਾਸ ਕਰਦਾ ਵੀ ਇਹ ਜਲਦੀ ਤੋਂ ਜਲਦੀ ਪਾਣੀ ਉਤਰੇ, ਲੋਕ ਆਪੋ ਆਪਦੇ ਘਰਾਂ 'ਚ ਜਾਣ, ਅਸੀਂ ਉੱਥੇ ਵੀ ਉਹਨਾਂ ਦੀ ਸਾਰ ਲੈਣ ਪਹੁੰਚਾਂਗੇ ਜੀ।
ਜੀ, ਧੰਨਵਾਦ।